ਹਾਂਜੀ, ਦੇਖੋ ਯਾਰ, ਜੇ ਤੁਹਾਨੇ ਕਦੇ ਵੀ ਸੋਚਿਆ ਵੀ you tube channel ਬਣਾ ਲਈਏ, ਠੀਕ ਆ, ਵੀਡੀਓ ਪਾ ਲਈਏ, ਜਾਂ ਹਾਲੇ ਸੋਚ ਰਹੇ ਹੋ, ਜਾਂ ਬਣਾ ਲਿਆ ਚੈਨਲ ਪਰ ਚਾਲੂ ਨਹੀਂ ਰੱਖ ਪਾਏ ਉਹ ਚੈਨਲ ਨੂੰ, ਤਾਂ ਹੁਣ ਇਹ ਵੀਡੀਓ ਤੁਹਾਡੇ ਵਾਸਤੇ ਹੈ। ਕਿਉਂਕਿ ਦੇਖੋ ਯਾਰ, ਚੈਨਲ ਹਰੇਕ ਕੋਈ ਬਣਾ ਲੈਂਦਾ ਹੈ ਅਤੇ ਉਹਦੇ 'ਤੇ ਹੁੰਦੀ ਹੈ ਵੀਡੀਓ ਪਾਉਣਾ, ਕਿਉਂਕਿ ਚੈਨਲ ਬਣਾਉਣ 'ਤੇ ਕੋਈ ਟਾਈਮ ਨਹੀਂ ਲੱਗਦਾ ਹੈਗਾ। ਅਤੇ ਕਈ ਮੇਰੇ ਵਰਗੇ ਹੁੰਦੇ ਨੇ ਵੀ ਜ਼ਿਆਦਾ ਸੋਚਦੇ ਨੇ ਵੀ ਚੈਨਲ ਬਣਾਇਆ ਜਾਵੇ ਅਤੇ ਉਹਦੇ 'ਤੇ ਮੈਂ ਪਾਊਂਗਾ ਕੀ, ਮੇਰਾ ਮੂੰਹ ਨਹੀਂ ਸੋਹਣਾ ਅਤੇ ਮੇਰੀ ਆਵਾਜ਼ ਨਹੀਂ ਸੋਹਣੀ, ਮੈਂ ਬੋਲਦਾ ਸੋਹਣਾ ਨਹੀਂ। ਦੇਖੋ ਯਾਰ, ਹਰੇਕ ਏ ਕੋਈ ਨਹੀਂ ਸੋਹਣਾ ਬੋਲਦਾ ਹੁੰਦਾ ਅਤੇ ਕੋਈ ਸੋਹਣਾ ਵੀ ਨਹੀਂ ਹੁੰਦਾ। ਜਿਹੜਾ ਕਹਿੰਦਾ ਮੈਂ ਸੋਹਣਾ ਉਹੀ ਸੋਹਣਾ, ਜਿਹੜਾ ਕਹਿੰਦਾ ਮੈਂ ਵਧੀਆ ਬੋਲਦਾ ਉਹੀ ਵਧੀਆ ਹੈਗਾ। ਕਿਉਂਕਿ ਪਰਮਾਤਮਾ ਨੇ ਸਾਰਿਆਂ ਨੂੰ ਅੱਡ ਅੱਡ ਬਣਾਇਆ, ਹਰੇਕ ਨੂੰ ਸੋਹਣਾ ਹੀ ਨਹੀਂ ਬਣਾਇਆ। ਕਿਸੇ 'ਚ ਕੋਈ ਗੁਣ ਹੋਊਗਾ ਅਤੇ ਕਿਸੇ 'ਚ ਕੋਈ ਗੁਣ ਹੋਊਗਾ। ਜ਼ਰੂਰੀ ਨਹੀਂ ਹੈਗਾ ਤੈਨੂੰ ਨਿਰਗੁਣਾ ਹੀ ਦੇ ਕੇ ਛੱਡਿਆ ਉਹਨੇ ਵੀ ਤੇਰੇ 'ਚ ਕੋਈ ਗੁਣ ਹੀ ਨਹੀਂ। ਅਤੇ ਇੱਕ ਹੋਰ ਵੀ ਹੁੰਦੀ ਹੈ, ਵੀਡੀਓ ਬਣਾਉਣੀ ਸਾਰਿਆਂ ਨੂੰ ਆਉਂਦੀ ਹੈ ਵੀ ਹਰੇਕ ਦਾ ਜੀਅ ਕਰਦਾ ਵੀ ਮੈਂ ਵੀਡੀਓ ਬਣਾਵਾਂ, ਪਰ ਇੱਕ ਗੱਲ ਹੁੰਦੀ ਹੈ ਵੀ ਲੋਕ ਕਹਿਣਗੇ ਕੀ, ਲੋਕਾਂ ਨੇ ਕਹਿਣਾ ਜੋ ਕੁਛ ਕਹਿਣਾ। ਜੇ ਵੀਡੀਓ ਬਣਾਉਣੀ ਹੈ, ਜੇ ਕੁਛ ਕਰਨਾ, ਫਿਰ ਤਾਂ ਦੇਖੋ ਯਾਰ ਬਣਾਉਣੀ ਪਊਗੀ। ਕਹਿੰਦਾ ਕੌਣ ਨਹੀਂ ਕਿਹਨੂੰ। ਜੇ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਨੂੰ ਕਹਿਣਗੇ ਬਹੁਤ ਕਮੌੜਾ ਇਹ ਤਾਂ, ਮਤਲਬ ਕਿ ਕੰਮ ਕਰਦਾ ਹੀ ਰਹਿੰਦਾ ਇਹ ਤਾਂ। ਅਤੇ ਜੇ ਤੁਸੀਂ ਕੰਮ ਨਹੀਂ ਕਰਦੇ ਤਾਂ ਇਹ ਨਿਕੰਮਾ। ਉਹਨਾਂ ਨੇ ਦੋਹਾਂ ਪਾਸੇ ਹੁੰਦਾ, ਕਹਿੰਦੇ ਨਹੀਂ ਹੁੰਦੇ, ਕਹਿੰਦਾ ਆਰੀ ਦੇ ਪਾਸੇ ਇੱਕ ਦੰਦੇ ਅਤੇ ਬੰਦਿਆਂ ਦੁਨੀਆਂ ਦੇ ਮਤਲਬ ਦੋਹਾਂ ਪਾਸੇ ਉਹ ਕੰਮ ਹੈ, ਨਾ ਤੁਹਾਨੂੰ ਖੜ੍ਹੇ ਨੂੰ ਜਰਨ ਨਾ ਬੈਠਣ ਨੂੰ। ਪਰ ਉਹਨਾਂ ਕਰਕੇ ਤੁਸੀਂ ਆਪਣਾ ਢਿੱਡ 'ਚ ਲੱਤ ਨਾ ਮਾਰੋ, ਮਜ਼ਾਕੀਆ ਜਿਹੀ ਗੱਲ ਹੈ, ਆਪਣੇ ਢਿੱਡ 'ਚ ਲੱਤ ਨਾ ਮਾਰੋ। ਅਤੇ ਮੈਂ ਤੁਹਾਨੂੰ ਦੇਖ ਰਿਹਾ, ਮੈਂ ਪਹਿਲੀ ਵੀਡੀਓ ਚੱਕ ਕੇ ਦੇਖ ਲਿਓ, ਮੈਂ ਇੰਨਾ ਕੋਈ ਖਾਸ ਸੋਹਣਾ ਬੋਲਦਾ ਨਹੀਂ ਸੀਗਾ, ਬੋਲਦਾ ਮੈਂ ਹੁਣ ਵੀ ਠੀਕ ਠਾਕ ਹਾਂ, ਪਰ ਪਹਿਲੀ ਵੀਡੀਓ ਜਾ ਕੇ ਦੇਖ ਲਿਓ, ਪਹਿਲੀ 'ਚ ਜਮੀ ਜ਼ੀਰੋ ਤੋਂ ਸੀਗਾ, ਅੱਜ ਇੱਕ ਦੋ 'ਤੇ ਤਾਂ ਪਹੁੰਚ ਗਿਆ ਮੈਂ। ਅਤੇ ਤੁਹਾਨੂੰ ਮੈਂ ਕਹਿ ਰਿਹਾ ਵੀ ਦੇਰੀ ਨਾ ਕਰੋ, ਕਿਉਂਕਿ YouTube ਇੱਕ ਇਹੋ ਜਿਹੀ ਹੈ ਪਲੇਟਫਾਰਮ ਕਹਿ ਸਕਦੇ ਹੋ, ਕੁਛ ਵੀ ਕਹਿ ਸਕਦੇ ਹੋ, ਵੀ ਇਹਦੇ 'ਤੇ ਤੁਹਾਨੂੰ ਪੈਸੇ ਬਣ ਸਕਦੇ ਨੇ। ਪੈਸੇ ਬਣਾਉਣੇ ਕੋਈ ਔਖੇ ਨਹੀਂ ਹੈਗੇ, ਹਰੇਕ ਕਹਿੰਦਾ YouTube ਤੋਂ ਬਣਾਉਣੇ ਤਾਂ ਕੋਈ ਔਖੇ ਨਹੀਂ ਹੈਗੇ। ਅਤੇ ਤੁਸੀਂ ਸੋਚ ਰਹੇ ਹੋਣੇ ਵੀ ਇਹ ਬੰਦੇ ਵੀ ਇਹਨੂੰ ਤਾਂ ਕੁਛ ਹਲੇ ਕੋਈ ਚੋ ਚੈਨਲ ਇਹਦਾ ਮੋਨੋਟਾਈਜ਼ ਨਹੀਂ ਹੋਇਆ ਅਤੇ ਕੁਛ ਨਹੀਂ ਕਰਿਆ ਅਤੇ ਫਿਰ ਵੀ ਬੋਲ ਰਿਹਾ। ਪਰ ਮੈਂ ਤੁਹਾਨੂੰ ਜੇ ਫੋਟੋਆਂ ਦਿਖਾਉਣ ਲੱਗ ਜਾਂ ਵੀ ਆਹ ਬੰਦਾ ਜੇ ਇਹੀ ਗੱਲ ਕਰਕੇ ਕਹਿੰਦਾ ਵੀ ਆਪਣਾ ਕਿਹੜਾ ਚੈਨਲ ਸ਼ੁਰੂ ਹੋਇਆ ਜਾਂ ਆਪਣਾ ਕਿਹੜਾ ਆਹ ਫਲਾਣਾ ਢਿਮਕਾ, ਇਹੀ ਸੋਚ ਕੇ ਲੋਕਾਂ ਦੀ ਗੱਲਾਂ 'ਚ ਆ ਜਾਂਦਾ, ਤਾਂ ਅੱਜ ਫੋਰਚੂਨਰ ਆਡੀਆਂ 'ਚ ਨਾ ਘੁੰਮਦਾ, ਵਧੀਆ ਤਕੜੇ ਘਰ ਨਾ ਪਾਉਂਦਾ ਫੋਟੋ। ਆਹ ਬੰਦਾ ਉਹ, ਇਹਦਾ ਸੌਰਵ ਜੋਸ਼ੀ ਆ ਨਾਮ, ਅਤੇ ਇੱਕ ਹੋਰ ਆ ਮਨੋਜ ਦੇ ਆ, ਇਹਦੀ ਪਹਿਲੀ ਵੀਡੀਓ ਚੱਕ ਕੇ ਦੇਖ ਲਿਓ ਵੀ ਕਿਹਾ ਜਿਹਾ ਸੀਗਾ। ਅਸਲ ਮੈਂ ਲਾਤੀ ਫੋਟੋ, ਆਹ ਫੋਟੋ ਹੋਣਾ ਅਤੇ ਆਹ ਬਾਅਦ 'ਚ ਪਹਿਲਾਂ ਵਾਲੀ ਸੀਗੀ।
ਅਤੇ ਆਹਾ ਆਹ ਕੁਝ ਹੈ YouTube 'ਤੇ, ਨਾ ਕੋਈ ਪੈਸਾ ਲੱਗਦਾ ਕਿਸੇ ਤਰ੍ਹਾਂ ਦਾ ਅਤੇ ਨਾ ਕੋਈ ਨਾ ਕੋਈ ਹੋਰ। ਅਤੇ ਇੱਕ ਗੱਲ ਹੋਰ ਹੁੰਦੀ ਹੈ ਵੀ ਮੇਰੇ ਕੋਲ ਤਾਂ ਕੋਈ ਕੈਮਰਾ ਸੋਹਣਾ, ਕੈਮਰਾ ਕੁਮਰਾ ਛੱਡੋ, ਪਹਿਲਾਂ ਤੁਸੀਂ ਵੀਡੀਓ ਸ਼ੁਰੂ ਕਰ ਲਓ ਅਤੇ ਲੋਕ ਦੇਖਣਗੇ। ਪਹਿਲੀਆਂ ਵੀਡੀਓ ਤਾਂ ਮੈਂ ਤੁਹਾਨੂੰ ਕਹਿ ਦਿੰਦਾ ਵੀ ਚਾਰ ਪੰਜ ਬੰਦੇ ਮਸਾਂ ਦੇਖਣਗੇ। ਜੇ ਤੁਸੀਂ ਮਤਲਬ ਵੀ ਵੀਡੀਓ ਪਾ ਰਹੇ ਹੋ, ਜੇ ਸ਼ੇਅਰ ਕਰ ਰਹੇ ਹੋ ਤਾਂ ਦਸ ਪੰਦਰਾਂ 'ਤੇ ਪਹੁੰਚ ਜਾਣ ਪਹੁੰਚ ਜਾਣ, ਪਰ ਉਹ ਨਹੀਂ ਪਹੁੰਚਦੇ ਹੈਗੇ, ਤੁਸੀਂ ਦਸ ਪੰਜ 'ਤੇ ਰਹੋਗੇ, ਕਿਉਂਕਿ ਪਹਿਲੀ ਵੀਡੀਓ ਕੋਈ ਉਹ ਨਹੀਂ ਹੁੰਦੀ। ਕਿਸੇ ਕਿਸੇ ਦੀ ਕਿਸਮਤ ਚੰਗੀ ਹੁੰਦੀ ਆ, ਉਹਦੀ ਚੜ੍ਹ ਜੇ ਚੜ੍ਹ ਜੇ, ਅਤੇ ਉਹ ਨਹੀਂ ਜ਼ਿਆਦਾਤਰ ਚੜ੍ਹਦੀ। ਇੱਕ ਸੋਚਣਾ ਘੱਟ ਹੈ, ਤਾਂ ਦੇਰੀ ਨਾ ਕਰੋ ਭਾਈ ਬਣ ਕੇ, ਚੈਨਲ ਸਟਾਰਟ ਕਰ ਲਓ ਆਪਦਾ you tube channel. ਅਤੇ ਇੰਨੇ 'ਚ ਹੀ ਕਹਿ ਰਿਹਾ, ਕੋਈ ਗੱਲ ਨਹੀਂ ਪਾਉਣਾ, ਮੈਂ ਕਹਿੰਦਾ ਵੀ ਤੁਸੀਂ ਕੁਛ ਨਾ ਕੁਛ ਪਾਈ ਜਾਇਆ ਕਰਿਓ, ਰੋਜ਼ ਆਪਦੀ ਇੱਕ ਬੋਲ ਕੇ ਵੀਡੀਓ ਪਾ ਦਿਆ ਕਰੋ ਵੀ ਹੈਲੋ ਹਾਂ ਮੇਰਾ ਨਾਂ ਫਲਾਣਾ ਅਤੇ ਮੈਂ ਫਲਾਣਾ ਪਿੰਡ ਆ, ਫਲਾਣੀ ਥਾਂ 'ਤੇ ਮੈਂ ਰਹਿੰਦਾ ਗਾ, ਅਤੇ ਇਹੋ ਜਿਹੀਆਂ ਵੀਡੀਓ ਪਾ ਦਿਓ। ਜ਼ਰੂਰੀ ਨਹੀਂ ਹੈਗਾ ਵੀ ਚੈਨਲ ਮੋਨੋਟਾਈਜ਼ ਹੋਊ, ਪਰ ਇਹਦੇ ਨਾਲ ਤੁਸੀਂ ਬੋਲਣਾ ਸਿੱਖ ਜਾਓਗੇ। ਮੈਂ ਵੀ ਅੱਜ ਮੇਰਾ ਚੈਨਲ ਬੇਸ਼ੱਕ ਮੋਨੋਟਾਈਜ਼ ਨਹੀਂ ਹੈਗਾ, ਨਾ ਮੈਨੂੰ ਕੋਈ ਰੁਪਈਆ ਆਉਂਦਾ, ਪਰ ਫਿਰ ਵੀ ਮੈਂ ਇਹਦੇ ਨਾਲ ਬੋਲਣਾ ਸਿੱਖ ਗਿਆ। ਕੈਮਰੇ ਮੂਹਰੇ ਬੋਲਣਾ ਕੋਈ ਸੌਖੀ ਗੱਲ ਨਹੀਂ ਹੈਗੀ, ਇਹ ਸਭ ਨੂੰ ਪਤਾ ਹੈ, ਪਰ ਜਿਹੜੇ ਨੇ ਜਿਹੜਾ ਬੋਲਣ ਲੱਗ ਗਿਆ ਇਹਦੇ ਮੂਹਰੇ, ਉਹਦੇ ਵਾਸਤੇ ਕੋਈ ਔਖੀ ਗੱਲ ਵੀ ਨਹੀਂ ਹੈਗੀ ਇਹ। ਅਤੇ ਮੈਂ ਵੀ ਹਾਲੇ ਹੌਲੀ ਹੌਲੀ ਸ਼ੁਰੂਆਤ ਕਰ ਰਿਹਾ। ਅਤੇ ਵੀਡੀਓ ਜੇ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅਸਲ ਮੇ ਊਂ ਤਾਂ ਮੇਰਾ ਇਹ ਬਲੋਗਿੰਗ ਚੈਨਲ ਹੈ, ਇਹ ਤਾਂ ਮੈਂ ਬਲੋਗ ਪਾਇਆ ਕਰਦਾ, ਅਤੇ ਫਿਰ ਵੀ ਜੇ ਵਧੀਆ ਲੱਗੀ ਧੰਨਵਾਦ, ਸ਼ੁਕਰੀਆ। ਅਤੇ thank you so much, subscribe ਜ਼ਰੂਰ ਕਰਨਾ।